ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤੇ ਵੀਰ ਅੱਗੇ ਵੀਡੀਓ ਬਣਾਈ ਹੈ ਜੀ ਆਪਾਂ, ਅੱਜ ਵੀ ਨਾ ਕੋਈ ਦੋ ਤਿੰਨ ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ ਜੀ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲ ਰਿਹਾ ਕੰਮ?
ਵਧੀਆ ਜੀ, ਵਧੀਆ ਚੱਲੀ ਜਾਂਦਾ ਜੀ।
ਚਲੋ ਚਲੋ। ਅੱਜ ਵੀਰ ਜੀ ਕਿੰਨੇ ਫਿਰ?
ਦੋ ਪਸ਼ੂ ਆ ਜੀ।
ਸੂਈ ਸਵਾਈ ਦੋਵੇਂ?
ਹਾਂਜੀ ਹਾਂਜੀ, ਰਾਤੀਂ ਸੂਈਆਂ।
ਚਲੋ ਆ ਜਾਓ, ਇਹਦੇ ਬਾਰੇ ਦੱਸੋ ਫਿਰ।
ਇਹ ਜਰਸੀ ਵੈੜ ਹੈ ਜੀ।
ਹਾਂਜੀ ਹਾਂਜੀ।
ਦੂਜਾ ਸੂਆ ਸੂਈ ਜੇ।
ਹਾਂਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਰਾਤ ਸੂਈ ਹੈ 12 ਵਜੇ ਜੀ।
ਅੱਛਾ, ਰਾਤ ਹੀ ਸੂਈ ਆ।
ਹਾਂਜੀ ਹਾਂਜੀ।
ਵੱਛਾ ਜੀ?
ਵੱਛਾ ਜੀ ਮਗਰ।
ਵੱਛਾ ਮਗਰ। ਖੋਲੋ। ਤੇ ਬਾਈ ਜੀ, ਕਿੰਨਾ ਦੁੱਧ ਕਰੂਗੀ ਇਹ?
ਦੁੱਧ ਵੀਰ ਜੀ 13-14 ਕਿਲੋ ਕਰਨਾ ਚਾਹੀਦਾ ਜੀ।
13-14 ਕਿਲੋ।
ਹਾਂਜੀ, ਹਾਂਜੀ।
ਠੀਕ ਆ। ਲਓ ਜੀ, ਚੈੱਕ ਕਰੋ ਕਰਾ ਦੇ। ਸੋਹਣੀ ਵੈੜ ਹੈ ਨਾ?
ਹਾਂਜੀ।
ਨਾਲ ਜਰਸੀ ਆ ਗਈ ਪਿਓਰ।
ਜਰਸੀ ਆ ਜੀ, ਗਰਮੀ ਦੀ ਰੁੱਤ ਵਾਲੀ ਹੈ।
ਆ ਜਾਓ ਵੀਰ ਜੀ, ਆ ਜਾਓ। ਜੈਰ ਜੂਰ ਪੈ ਗਈ ਜੀ?
ਓਕੇ ਜੀ, ਓਕੇ।
ਓਕੇ। ਬੰਦ। ਬਸ ਠੀਕ ਹੈ। ਹਾਂਜੀ ਵੀਰ ਜੀ।
ਹਾਂਜੀ।
ਬੋਲੋ। ਜੈ ਜੀ ਚੱਲੀਏ।
ਜੈ ਜੀ, ਜੈ ਜੀ ਵੀਰ ਜੀ, ਜੈ ਜੀ। 45 ਦੀ ਦੇ ਦਈਏ ਜੀ?
ਜੈ ਜੀ ਜਾਣ ਦਿਓ।
ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਆਪ ਹੀ ਦੱਸ।
ਪੂਰੇ 40,000 ਦੀ ਦੇ ਦਾਂਗੇ।
ਕਿੰਨੇ ਛੱਡ ਦੋਗੇ?
ਹਜ਼ਾਰ ਹੀ ਛੱਡ ਦਾਂਗੇ।
38 ਦੀ।
ਠੀਕ ਹੈ, ਜਾਣ ਦਿਓ।
ਚਲੋ।
ਜਾਣ ਦਿਓ, ਪੂਰੀ ਠੰਡੀ ਸੀਲ ਹੈ ਜੀ।
ਲਓ, ਬਸ ਠੀਕ ਆ। ਬਸ ਠੀਕ ਆ। ਇਹ ਵੀ ਸੂਈ ਹੈ ਨਾ?
ਹਾਂਜੀ, ਇਹ ਵੀ ਦੂਜਾ ਸੂਆ ਜੀ।
ਇਹ ਕਿੰਨੇ ਟਾਈਮ ਸੂਈ ਹੈ ਜੀ? ਇਹ ਰਾਤ ਹੀ ਸੂਈ ਲੱਗਦੀ ਆ।
ਨਹੀਂ, ਇਹ ਤੜਕੇ ਸੂਈ ਹੈ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਬੋਲਾ ਬੋਲਾ ਕੱਢਿਆ ਜੀ?
ਬੋਲਾ ਇਹ 5 ਕਿਲੋ ਕੱਢਿਆ ਜੀ ਵੱਛੀ ਨੇ।
ਬਾਈ ਜੀ, ਦੁੱਧ ਕਿੰਨਾ ਕਰੂ ਫਿਰ ਇਹ?
ਦੁੱਧ ਵੀ 22 ਪਲੱਸ ਜਾਊ।
20 ਪਲੱਸ।
ਹਾਂਜੀ, ਪਹਿਲਾਂ ਨੇ 18 ਪਲੱਸ ਦਿੱਤਾ ਜੀ।
ਵੱਛਾ ਮਗਰ।
ਵੱਛਾ।
ਇਹ ਵੀ ਖੋਲੋ। ਲਓ ਜੀ, ਇਹ ਵੀ ਦੇਖੋ ਵੈੜ, ਪੂਰੀ ਸੋਹਣੀ ਤੇ ਵੱਡੀ ਵੈੜ ਨਾਲੇ। ਆ।
ਪੂਰੀ ਲਹੂ ਪਿੱਤ ਵਾਲੀ ਆ ਬਾਈ ਜੀ।
ਬਿਲਕੁਲ, ਹਾਂ, ਚੰਗੀ ਵੈੜ ਹੈ ਜੀ।
ਵੱਡੀ ਆ ਜੀ।
ਬਾਈ ਜੀ, ਫਿਰ ਇਹਦੀ ਕੀ ਮੁੱਲ ਆ?
ਇਹਦਾ 60,000 ਕਰਦੇ ਆ ਜੀ।
ਕਿੰਨੇ? ਆਪ ਹੀ ਛੱਡ ਦੋ।
ਪੂਰੇ 55 ਦੀ ਦੇ ਦਾਂਗੇ।
55,000 ਦੀ।
ਹਾਂਜੀ।
ਹੋਰ?
ਤੁਸੀਂ ਦੱਸ ਦਿਓ।
ਤਿੰਨ।
ਨਹੀਂ, ਦੋ ਹੀ ਛੱਡ ਦਾਂਗੇ, 53 ਦੀ ਦੇ ਦਾਂਗੇ।
ਚਲ ਜਾਣ ਦੋ।
ਹਾਂਜੀ।
53 ਹੀ ਜਾਣ ਦੋ।
53।
ਚਲੋ, ਬਸ ਠੀਕ ਹੈ।
20, 22 ਪਲੱਸ ਜਾਊਗੀ।
ਨਹੀਂ, ਠੀਕ ਹੈ।
ਹਾਂਜੀ।
ਦੇਖੋ ਜੀ, ਦੋ ਪਸ਼ੂ ਸੇਲ ਹੈ, ਦੋਵੇਂ ਤਾਜ਼ੇ ਆ। ਆਓ ਚੈੱਕ ਕਰਕੇ, ਚੁਆਈ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਹਾਂਜੀ।
ਆ ਜਾਓ ਵੀਰ ਜੀ ਮੇਰਾ, ਬੋਲੋ ਨੰਬਰ।
87270 67190।
ਠੀਕ ਆ।
ਹਾਂਜੀ।
ਪਿੰਡ?
ਪਿੰਡ ਵਾਂ ਜੀ, ਜ਼ਿਲ੍ਹਾ ਤਰਨਤਾਰਨ।
ਸਤਿ
ਸਤਿ ਸ਼੍ਰੀ ਅਕਾਲ ਜੀ।